ਯੂ
ਇੱਕ ਗੱਲ ਹੋਰ ਸੀ ਬਾਬਾ ਜੀ, ਤੁਸੀਂ ਸਟੋਰੀ ਦੱਸ ਰਹੇ ਸੀ ਇੱਕ ਕਿ ਚੰਡੀਗੜ੍ਹ ਦਾ ਐਸਾ ਕੋਈ ਥਾਣਾ ਨਹੀਂ ਜਿਹਦੇ ਵਿੱਚ ਤੁਹਾਡਾ ਨਾਂ ਨਾ ਹੋਵੇ, ਤੁਹਾਡੇ ਤੇ ਪਰਚਾ ਨਾ ਹੋਵੇ। ਤੁਸੀਂ ਦੱਸ ਰਹੇ ਸੀ ਕਿ ਜਦੋਂ ਤੁਸੀਂ ਜਵਾਨ ਹੁੰਦੇ ਸੀ ਉਦੋਂ ਨਾ ਹੀ ਤਾਂ ਦਾੜ੍ਹੀ ਰੱਖੀ ਸੀ, ਨਾ ਹੀ ਕੇਸ ਰੱਖੇ ਸੀਗੇ, ਕਲੀਨ ਸ਼ੇਵ ਹੁੰਦੇ ਸੀ, ਤਾਂ ਵੀ ਇੱਕ ਖੂਨ ਦੇ ਅੰਦਰ ਉਹ ਜਜ਼ਬਾ ਸੀ ਕਿ ਅਸੀਂ ਆਜ਼ਾਦ ਹੋਣਾ, ਆਜ਼ਾਦ ਹੋਣਾ। ਇਹ ਆਜ਼ਾਦੀ ਨੂੰ ਦੇਖਦੇ ਹੋਏ ਤੁਹਾਡੇ ਤੇ ਸੌ ਤੋਂ ਵੱਧ ਪਰਚੇ ਹੋ ਗਏ। ਫਿਰ ਤੁਸੀਂ ਸੰਤਾਲੀ ਦੀ ਲੜਾਈ ਵੀ ਦੇਖੀ ਹੋਣੀ, ਇਕਹੱਤਰ ਦੀ ਦੇਖੀ ਹੋਣੀ, ਕਾਰਗਿਲ ਦੀ ਦੇਖੀ ਹੋਣੀ। ਕੀ ਲੱਗਦਾ ਕਿ ਲੜਾਈਆਂ 'ਚ ਕਿਵੇਂ ਲੋਕ ਵੜਦੇ ਆ, ਕਿਵੇਂ ਸਰਕਾਰਾਂ ਲੜਾਉਂਦੀਆਂ ਮੁਲਕਾਂ ਨੂੰ, ਕੀ ਨੁਕਸਾਨ ਆਮ ਲੋਕਾਂ ਦੀ ਹੁੰਦਾ? ਮੰਤਰੀ ਤਾਂ ਆਪ ਜਹਾਜ਼ ਇਹਨਾਂ ਦੇ ਚੌਪਰ ਖੜੇ ਹੁੰਦੇ ਆ, ਇੱਕ ਦੇਸ਼ ਤੋਂ ਦੂਜੇ ਦੇਸ਼ ਦੌੜ ਜਾਂਦੇ ਆ।
ਬਹੁਤ ਸੋਹਣੀ ਤੁਸੀਂ ਗੱਲ ਕੀਤੀ। ਕਾਰਗਿਲ ਦੀ ਲੜਾਈ ਹਿੰਦੁਸਤਾਨ ਦੀ ਬੁਜ਼ਦਿਲੀ ਤੇ ਕਾਇਰਤਾ ਦੀ ਕਹਾਣੀ ਹੈ, ਪਰ ਇਹ ਪੈ ਇਸ ਦੇ ਨਾਲ ਪ੍ਰੈਜ਼ੈਂਟ ਕਰਦੇ ਵੀ ਜਿਵੇਂ ਬਹੁਤ ਵੱਡਾ ਮਾਰਕਾ ਮਾਰ ਲਿਆ।
ਹੂੰ।
ਪਾਕਿਸਤਾਨੀ ਆਰਮੀ ਆਈ, ਉਹਨਾਂ ਦੇ ਬੰਦੇ ਆਏ, ਇੰਡੀਆ ਦੇ ਏਰੀਏ 'ਤੇ ਕਬਜ਼ਾ ਕਰ ਲਿਆ।
ਹੂੰ।
ਇਹਨਾਂ ਨੇ ਲੜਾਈ ਲੜੀ, ਉਹਨਾਂ ਨੂੰ ਭੱਜਣ ਲਈ ਮਜਬੂਰ ਕਰਤਾ ਤੇ ਜਿਹੜੇ ਇੰਡੀਅਨ ਸਿਪਾਹੀ ਮਰੇ, ਸੋਲਜਰ ਮਰੇ।
ਹੂੰ।
ਇਹ ਕਫਨ ਚੋਰ ਪਾਰਟੀ ਹੈ, ਸਵਾ ਸਵਾ ਲੱਖ ਰੁਪਏ ਦੇ, ਲੱਖ ਲੱਖ ਰੁਪਏ ਦੇ ਇਹਨਾਂ ਨੇ ਤਾਬੂਤ ਬਣਾਤੇ, ਤਾਬੂਤ ਕੇ ਬਿੱਲ ਪਾਏ। ਇਹ ਦੇਸ਼ ਨਾਲ ਗੱਦਾਰੀ ਵਫਾਦਾਰੀ ਕਿੱਦਾਂ?
ਹੂੰ।
ਲੜਾਈ ਦੇ ਵਿੱਚ ਵੀ ਜਿਹੜੀ ਪਾਰਟੀ ਤਾਬੂਤਾਂ ਦੇ ਵਿੱਚ ਵੀ ਕਮਿਸ਼ਨ ਖਾ ਜਾਵੇ। ਹੇਰਾ ਫੇਰੀ।
ਕਿਹਨੇ ਖਾਧੇ, ਕਿਹੜੀ ਪਾਰਟੀ ਸੀ?
ਬੀਜੇਪੀ ਕੀ ਰਾਜ, ਫਰਨਾਂਡੀਜ਼ ਡਿਫੈਂਸ ਮਿਨਿਸਟਰ ਸੀਗਾ, ਵਾਜਪਾਈ ਜੀ ਪ੍ਰਾਈਮ ਮਿਨਿਸਟਰ ਸੀ।
ਅੱਛਾ, ਜਦ ਕਾਰਗਿਲ ਦੀ ਲੜਾਈ ਹੋਈ ਉਦੋਂ ਬੀਜੇਪੀ ਦੀ ਸਰਕਾਰ ਸੀ ਸੈਂਟਰ ਦੇ ਵਿੱਚ?
ਬੀਜੇਪੀ ਕੀ ਬੀਜੇਪੀ ਦੀ ਸਰਕਾਰ ਸੀ।
ਠੀਕ ਹੈ।
ਹੁਣ ਵੀ ਜੇ ਲੜਾਈ ਹੋਈ, ਦੇਸ਼ ਕੰਗਾਲ ਹੋਏਗਾ ਤਾਂ ਬੀਜੇਪੀ ਦੇ ਲੀਡਰ ਮਾਲੋ ਮਾਲ ਹੋ ਜਾਣਗੇ, ਇਹੀ ਕੁਝ ਹੋਣਾ।
ਹੂੰ। ਨਹੀਂ ਫਿਰ ਇਹ ਆਪਦੇ ਮਾਲੋ ਮਾਲ ਹੋਣ ਪਿੱਛੇ ਆਮ ਮਾਵਾਂ ਦੇ ਪੁੱਤ, ਆਮ ਨਾਗਰਿਕ ਕਿਉਂ ਮਰਾਉਂਦੇ ਆ?
ਇਹਨਾਂ ਇਹ ਰਾਜਨੀਤੀ ਹੇਰਾਫੇਰੀ, ਬੇਈਮਾਨੀ, ਭ੍ਰਿਸ਼ਟਾਚਾਰ ਤੇ ਟਿਕੀ ਹੋਈ ਹੈ।
ਹੂੰ।
ਜਦੋਂ ਇਲੈਕਸ਼ਨ ਹੁੰਦਾ, ਹਜ਼ਾਰਾਂ ਕਰੋੜ ਰੁਪਇਆ ਕਾਰਪੋਰੇਟ ਘਰਾਣੇ ਇਹਨਾਂ ਨੂੰ ਦਿੰਦੇ।
ਹੂੰ। ਹੂੰ। ਹੂੰ।
ਕੋਈ ਵੀ ਆਦਮੀ ਇੱਕ ਹਜ਼ਾਰਾਂ ਕਰੋੜ, ਕਈ ਕਈ ਸੌ ਕਰੋੜ ਰੁਪਇਆ ਚੰਦਾ ਖਾਮਖਾ ਨਹੀਂ ਦੇਗਾ।
ਹੂੰ।
ਇਨਕਮ ਟੈਕਸ ਤੇ ਈਡੀ ਇਹ ਚੰਦਾ ਵਸੂਲੀ ਦਾ ਇੱਕ ਸਾਧਨ ਹੈ।
ਹੂੰ। ਹੂੰ।
ਜਿਸਕੀ ਵੀ ਸਰਕਾਰ ਹੋ, ਇਨਕਮ ਟੈਕਸ ਤੇ ਈਡੀ ਵਾਲੇ ਉਸਨੇ ਅਮੀਰਾਂ ਦੇ ਰੇਡ ਪਾ ਕੇ, ਬਲੈਕਮੇਲ ਕਰਕੇ ਪੋਲੀਟੀਕਲ ਰੂਲਿੰਗ ਪਾਰਟੀ ਨੂੰ ਚੰਦਾ ਮਿਲਦਾ ਤੇ ਉਹਨਾਂ ਦਾ ਕੇਸ ਰਫਾ ਦਫਾ ਹੋ ਜਾਂਦਾ।
ਹੂੰ। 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 ਸਾਰਾ ਸਿਸਟਮ ਹੈ ਇੱਕ ਜਿਹੜਾ ਕਿ ਆਪਸ ਵਿੱਚ ਚਲਾਈ ਜਾਂਦੇ।
ਇਹ ਜਿਵੇਂ ਲਾਰੈਂਸ ਬਿਸ਼ਨੋਈ ਜੇਲ੍ਹ 'ਚ ਬੈਠ ਕੇ ਗੈਂਗ ਚਲਾਉਂਦਾ, ਇਹ ਸਰਕਾਰ 'ਚ ਬੈਠ ਕੇ ਗੈਂਗ ਚਲਾ ਰਹੇ, ਗੈਂਗ ਹੀ ਚਲਾ ਰਹੇ।
ਹੂੰ।
ਇਹ ਸਰਕਾਰੀ ਏਜੰਸੀਆਂ ਦੇ ਜ਼ਰੀਏ ਲੁੱਟ ਖਸੁੱਟ ਕਰ ਦਿੰਦੇ ਇਸ।
ਜੀ। ਹੂੰ।
ਮੇਰੇ ਤੇ ਜਿਹੜੇ ਕੇਸ ਬਣੇ, ਮੈਨੂੰ ਚੰਡੀਗੜ੍ਹ ਪੁਲਿਸ ਨੇ ਦਸ ਨੰਬਰੀ ਬਣਾਇਆ।
ਹੂੰ। ਹੂੰ।
ਚੰਡੀਗੜ੍ਹ ਰਾਜਧਾਨੀ ਪੰਜਾਬ ਦੀ ਆ, ਸ਼ਹਿਰ ਪੰਜਾਬੀਆਂ ਦਾ।
ਹੂੰ।
ਇਹ ਕਹਿੰਦੇ ਪੰਜਾਬੀ ਲਾਗੂ ਨਹੀਂ ਹੋਣ ਦੇਣੀ। ਕਿਉਂ ਨਹੀਂ ਹੋਣ ਦੇਣੀ ਬਈ? ਆਈ ਕੋਈ ਸੈਂਟਰ ਸਰਕਾਰ ਦੇ ਗੁਲਾਮ ਹੈ? ਚੰਡੀਗੜ੍ਹ ਸ਼ਹਿਰ 'ਚ ਸੈਂਟਰ ਸਰਕਾਰ ਨੇ, ਚਾਹੇ ਕਾਂਗਰਸ ਕੀ ਰਹੀ ਹੈ ਚਾਹੇ ਬੀਜੇਪੀ ਕੀ, ਜ਼ਬਰਦਸਤੀ ਨਾਜਾਇਜ਼ ਕਬਜ਼ਾ ਕੀਤਾ ਹੈ। ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਮਿਲਣੀ ਚਾਹੀਦੀ ਹੈ।
ਹੂੰ।
ਹਰੇਕ ਸਟੇਟ ਕੀ ਆਪਣੀ ਰਾਜਧਾਨੀ ਹੁੰਦੀ ਹੈ, ਪਰ ਇਹ ਸਾਨੂੰ ਪੰਜਾਬ ਦੀ ਰਾਜਧਾਨੀ ਨਹੀਂ ਦੇ ਰਹੇ।
ਜੀ।
ਭਾਖੜਾ ਡੈਮ ਤੇ ਨਜਾਇਜ਼ ਕਬਜ਼ਾ ਕੀਤਾ ਹੈ।
ਹੂੰ
ਜਦੋਂ ਵੀ ਫਲੱਡ ਆਉਂਦੀ, ਨੁਕਸਾਨ ਸਿਰਫ ਪੰਜਾਬ ਦਾ ਹੁੰਦਾ, ਇਕੱਲੇ ਪੰਜਾਬ ਦਾ।
ਜੀ, ਸ਼ੁਰੂ ਤੋਂ ਹੀ ਪੰਜਾਬ ਨਾਲ ਹੁੰਦਾ ਹੈ।
ਤੇ ਤੇ ਪੰਜਾਬ ਦੇ ਨਾਲ ਸੈਂਟਰ ਦੀ ਸਰਕਾਰ ਦੀ ਕਦੀ ਨਾ ਬਣੀ ਤੇ ਨਾ ਬਣਨੀ ਹੈ।
ਹੂੰ
ਇਹ ਹੇਰਾਫੇਰੀ ਕਰਦੇ, ਆਪਾਂ ਹੇਰਾਫੇਰੀ ਚੱਲਣ ਨਹੀਂ ਦੇਣੀ।
ਹੂੰ
ਇਸੇ ਚੱਕਰ ਦੇ ਵਿੱਚ ਬੱਬਰ ਖਾਲਸਾ ਦੇ ਹੱਥੋਂ ਬੀ ਬੀ ਐਮ ਬੀ ਦਾ ਚੇਅਰਮੈਨ ਮਾਰਿਆ ਗਿਆ ਸੀਗਾ, ਕਿਉਂਕਿ ਉਹਨੇ ਫਲੱਡ ਪਾਣੀ ਇੰਨਾ ਛੱਡਤਾ ਸੀਗਾ, ਫਲੱਡ ਗੇਟ ਖੋਲ੍ਹਦੇ ਤੇ ਜਿਹਦੇ ਅੱਧਾ ਪੰਜਾਬ ਰੁੜ ਗਿਆ।
ਹੂੰ ਜੀ, ਐਸ ਵਾਈ ਐਲ ਦਾ। ਹੂੰ ਹੂੰ
ਇਹ ਜਿਹੜੇ ਲੀਡਰ ਹੈ ਭਗਵੰਤ ਮਾਨ ਵਰਗੇ, ਇਹ ਤੇ ਸ਼ਰਾਬੀ ਮੁੱਖ ਮੰਤਰੀ ਹੈ, ਭਾਂਡਾਂ ਦਾ ਮੁੱਖ ਮੰਤਰੀ, ਕਹਿੰਦਾ ਜੀ ਅਸੀਂ ਬੀ ਬੀ ਐਮ ਬੀ ਤੇ ਕਬਜ਼ਾ ਕਰ ਲਿਆ, ਉਹ ਪਾਣੀ ਤਾਂ ਉੱਦਾਂ ਹੀ ਜਾ ਰਿਹਾ।
ਹੂੰ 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 ਹੁਣ ਤੱਕ ਬਾਬਾ ਜੀ ਪੰਜਾਬ ਦੇ ਬੜੇ ਮੁੱਖ ਮੰਤਰੀ ਰਹਿ ਗਏ, ਕਿਹੜਾ ਮੁੱਖ ਮੰਤਰੀ ਤੁਹਾਨੂੰ ਲੱਗਦਾ ਕਿ ਪੰਜਾਬ ਹਿੱਤ ਦੀ ਗੱਲ ਕੀਤੀ ਹੈ?
ਹੂੰ ਪੰਜਾਬ ਦੇ ਹਿੱਤ ਦੀ ਜੇ ਕਿਸੇ ਨੇ ਗੱਲ ਕੀਤੀ ਆ ਤੇ ਉਹ ਸਿਰਫ ਤੇ ਸਿਰਫ ਬੱਬਰ ਖਾਲਸਾ ਨੇ ਕੀਤੀ ਆ।
ਹੂੰ
ਬੱਬਰ ਖਾਲਸਾ ਦੇ ਸੂਰਵੀਰ ਬਹਾਦਰਾਂ ਨੇ ਐਸ ਵਾਈ ਐਲ ਰੋਕੀ ਆ।
ਹੂੰ ਹੂੰ
ਤੇ ਅੱਜ ਵੀ ਮੈਂ ਮੋਹਾਲੀ ਹਲਕੇ ਦੇ ਐਮ ਐਲ ਏ ਕੁਲਵੰਤ ਸਿੰਘ ਨੇ ਕਹਿ ਗਿਆ, ਸਭ ਤੋਂ ਅਮੀਰ ਐਮ ਐਲ ਏ ਆ, ਚੱਪੜਚਿੜੀ ਇਤਿਹਾਸਿਕ ਗੁਰਦੁਆਰਾ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੇ ਹੱਥੋਂ ਸੂਬਾ ਸਰਹੰਦ ਮਾਰਿਆ ਗਿਆ, ਬਾਰਾਂ ਮਹੀਨੇ ਪ੍ਰੋਗਰਾਮ ਹੈ, ਰੋਡ ਟੁੱਟੀ ਪਈ ਹੈ, ਪੂਰਾ ਇਲਾਕਾ ਕਹਿ ਚੁੱਕਿਆ, ਅਖਬਾਰਾਂ 'ਚ ਖਬਰ ਲੱਗ ਚੁੱਕੀ, ਬਾਰਾਂ ਮਈ ਤੱਕ ਜ਼ਿਆਦਾ ਰੋਡ ਬਣਾ, ਨਹੀਂ ਤੇ ਕੁਲਵੰਤ ਸਿੰਘ ਤੈਨੂੰ ਇਸ ਲੋਕ ਤੋਂ ਪਰਲੋਕ ਭੇਜਾਂਗੇ, ਛੱਡਾਂਗੇ ਨਹੀਂ ਕਿਸੇ ਵੀ ਕੀਮਤ ਤੇ।
ਹੂੰ ਹੂੰ ਜੀ। ਹੂੰ ਹੂੰ ਠੀਕ ਹੈ। ਇਹ ਕੁਲਵੰਤ ਮੇਅਰ ਆਪਣਾ ਕੁਲਵੰਤ ਸਿੰਘ ਐਮਐਲਏ।
ਕੁਲਵੰਤ ਸਿੰਘ ਐਮ ਐਲ ਏ ਹਲਕਾ ਮੋਹਾਲੀ, ਜਿਹੜਾ ਕਿ ਪੰਜਾਬ ਦਾ ਸਭ ਤੋਂ ਅਮੀਰ ਐਮ ਐਲ ਏ।
ਠੀਕ ਹੈ। ਬਾਬਾ ਜੀ, ਕਾਂਗਰਸ ਦਾ ਤੁਸੀਂ ਕਹਿੰਦੇ ਹੋ ਕਿ ਸਿੱਖ ਕੌਮ ਹੈ ਜਿਹੜੀ, ਇਹ ਕਾਂਗਰਸ ਦਾ ਵਿਰੋਧ ਤਾਂ ਕਰਦੀ ਹੈ ਕਿ ਉਹਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ।
ਹੂੰ
ਉਦੋਂ ਬਾਅਦ ਚੁਰਾਸੀ ਦੇ ਦੰਗੇ ਹੋਏ, ਸਿੱਖ ਵੀ ਮਰੇ, ਹਿੰਦੂ ਵੀ ਮਰੇ, ਮੁਸਲਮਾਨ ਵੀ ਉਹਦੇ ਵਿੱਚ ਮਰੇ, ਸਾਰੀਆਂ ਕੌਮਾਂ ਦੇ ਲੋਕ ਮਰੇ। ਤੇ ਬੀਜੇਪੀ ਨੇ ਸਿੱਖਾਂ ਦਾ ਕੀ ਮਾੜਾ ਕਰਤਾ ਜਾਂ ਸਿੱਖਾਂ ਨਾਲ ਬੀਜੇਪੀ ਨੇ ਕੀ ਧੱਕਾ ਕੀਤਾ ਜਿਹੜਾ ਸਿੱਖ ਕੌਮ ਹੈ ਉਹ ਬੀਜੇਪੀ ਨੂੰ ਕਿਉਂ ਮਤਲਬ ਕਿ ਬਣਦੀ ਕਿਉਂ ਨਹੀਂ ਆਪਸ 'ਚ?
ਇਹ ਅੱਜ ਦੀ ਨਹੀਂ, ਪੁਰਾਣੀ ਗੱਲ ਆ। ਜਦੋਂ ਧਰਮਯੁੱਧ ਮੋਰਚਾ ਲੱਗਿਆ, ਸੰਤ ਜਰਨੈਲ ਸਿੰਘ ਨੇ ਕਿਹਾ ਗੁਰੂ ਦੀ ਨਗਰੀ ਅੰਮ੍ਰਿਤਸਰ ਹੈ, ਇੱਥੇ ਪਾਨ ਬੀੜੀ ਸਿਗਰਟ ਜਰਦੇ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ, ਇਹ ਧਾਰਮਿਕ ਨਗਰੀ ਡਿਕਲੇਅਰ ਹੋਣੀ ਚਾਹੀਦੀ ਜਿਵੇਂ ਹਰਿਦੁਆਰ, ਕੁਰੂਕਸ਼ੇਤਰ ਵਗੈਰਾ ਹੈ।
ਹੂੰ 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 ਹੂੰ
ਬੀਜੇਪੀ ਦਾ ਐਮਐਲਏ ਸੀਗਾ ਹਰਬੰਸ ਲਾਲ ਖੰਨਾ, ਉਸਨੇ ਡਾਂਗਾਂ ਤੇ ਬੀੜੀਆਂ ਸਿਗਰਟਾਂ ਦੇ ਬੰਡਲ ਬੰਨ੍ਹੇ ਤੇ ਕਹਿੰਦਾ ਸਿਆਨ ਸੇ ਜੀਏਂਗੇ, ਬੀੜੀ ਸਿਗਰਟ ਪੀਏਂਗੇ।
ਹੂੰ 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 ਅੱਛਾ।
ਦੂਜਾ ਉਹਨੇ ਸਲੋਗਨ ਲਾਇਆ, ਕੜਾ ਕੱਛਾ ਕੰਘਾ ਕਿਰਪਾਨ, ਇਨਕੋ ਭੇਜੋ ਪਾਕਿਸਤਾਨ।
ਹੂੰ ਅੱਛਾ।
ਤੇ ਜਦ ਸੰਤਾਂ ਨੇ ਤਕਰੀਰ ਕੀਤੀ, ਉਹਨਾਂ ਉਹਦੇ ਕੋਲ ਗਨਮੈਨ ਵੀ ਸੀਗੇ, ਪਰ ਹਜੇ ਹਫਤਾ ਵੀ ਨਹੀਂ ਲੰਘਿਆ ਕਿ ਉਹ ਗੁਰੂ ਦੇ ਸੂਰਵੀਰ ਬਹਾਦਰਾਂ ਨੇ ਉਹਦੇ ਘਰ ਦੇ ਵਿੱਚ ਜਾ ਕੇ ਉਹਨੂੰ ਗੋਲੀ ਮਾਰੀ।
ਹੂੰ ਠੀਕ ਹੈ।
ਤੇ ਜਿਹੜਾ ਬੰਦਾ ਇਹੋ ਜਿਹੀ ਬਕਵਾਸ ਕਰੇਗਾ, ਉਹ ਭਾਵੇਂ ਬੀਜੇਪੀ ਦਾ ਲੀਡਰ ਹੋ ਤੇ ਭਾਵੇਂ ਕਾਂਗਰਸ ਦਾ, ਉਹ ਮਾਰਨਾ ਹੀ ਹੈ, ਹੋਰ ਕੀ ਕਰਨਾ ਉਹਦਾ।
ਹੂੰ ਇੱਕ ਮਤਲਬ ਕਿ ਇੰਨੀ ਕੁ ਚੀਜ਼ ਖਾਤਰ ਤੁਹਾਡਾ ਬੀਜੇਪੀ ਨਾਲ ਇੰਨਾ ਜ਼ਿਆਦਾ ਰੁੱਖਾਪਣ ਹੋ ਗਿਆ ਕਿ ਉਹਨੇ ਇੱਕ ਸ਼ਬਦ ਆ ਜਿਹੜੇ ਤੁਹਾਡੇ ਲਈ ਪਾਕਿਸਤਾਨ ਜਾਣ ਲਈ ਬੋਲਤੇ।
ਸਿਰਫ ਇੰਨੀ ਗੱਲ ਨਹੀਂ ਆ, ਇਹ ਜਿਹੜਾ ਹੋਣ ਚਿੱਲੜ ਪਿੰਡ ਸੀਗਾ, ਮੈਂ ਆਪ ਹਰਿਆਣਾ ਦੇ ਮੁੱਖ ਮੰਤਰੀ ਨੂੰ ਮਿਲਣ ਗਿਆ, ਮੁਲਾਕਾਤ ਦਾ ਟਾਈਮ ਨਹੀਂ ਦਿੱਤਾ, ਉਲਟਾ ਮੈਨੂੰ ਗ੍ਰਿਫਤਾਰ ਕਰਾਤਾ ਪੰਚਕੂਲੇ ਪੰਚਕੂਲਾ ਤੋਂ ਹਰਿਆਣਾ ਪੁਲਿਸ ਨੇ।
ਹੂੰ ਹੂੰ ਅੱਛਾ।
ਮੈਂ ਨਾਡਾ ਸਾਹਿਬ ਗਿਆ ਥਾ ਮੱਥਾ ਟੇਕਣ।
ਅੱਛਾ, ਹਰਿਆਣਾ ਪੁਲਿਸ ਨੇ ਤੁਹਾਨੂੰ ਗ੍ਰਿਫਤਾਰ ਕਰ।
ਜਦ ਇੱਕ ਪੂਰਾ ਦਾ ਪੂਰਾ ਪਿੰਡ ਮਾਰਤਾ ਔਰ ਸਿੱਖ ਕੌਮ ਨੇ, ਕਾਂਗਰਸ ਨੇ ਤੇ ਟਾਈਮ 'ਚ ਹੋਇਆ ਜੋ ਹੋਇਆ, ਪਰ ਬੀਜੇਪੀ ਨੇ ਤਾਂ ਇਨਸਾਫ ਦਿਵਾਉਣ ਵਾਸਤੇ ਸਾਡੀ ਮਦਦ ਕਰਨੀ ਚਾਹੀਦੀ ਸੀ, ਕੋਈ ਮਦਦ ਨਹੀਂ ਕਰੀ।
ਹੂੰ। ਉਹ ਕਹਿੰਦੇ ਜੀ ਹੁਣ ਜਗਦੀਸ਼ ਟਾਈਟਲਰ ਨੂੰ ਇੰਨੇ ਟਾਈਮ ਬਾਅਦ ਸਜ਼ਾ ਦਿੱਤੀ ਆ, ਦੂਜਾ ਵੀ ਤਿਆਰ ਆ, ਤੀਜਾ ਵੀ ਤਿਆਰ, ਸੱਜਣ ਕੁਮਾਰ, ਤੇ ਬਾਕੀ ਸਾਰੇ ਤਿਆਰ ਆ।
ਸੱਜਣ ਕੁਮਾਰ, ਸੱਜਣ ਕੁਮਾਰ।
ਉਹ ਤਾਂ ਕਹਿੰਦੇ ਅਸੀਂ ਇਨਸਾਫ ਲਈ ਸਜ਼ਾਵਾਂ ਦੇ ਰਹੇ ਹਾਂ।
ਜੇ ਉਹ ਸਜ਼ਾਵਾਂ ਦੇ ਰਹੇ ਹੈ ਤੇ ਹੋਂ ਚੀਲੜ ਪਿੰਡ ਦਾ ਬੰਦਾ ਮਸਲਾ ਬੜਾ ਹਾਈਲਾਈਟ ਹੋਇਆ ਸੀਗਾ, ਕਿਉਂ ਨਹੀਂ ਉਹਨਾਂ ਲੋਕਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ?
ਹੂੰ। ਹੂੰ। ਹੂੰ।
ਇਹ ਸਿਰਫ ਇਹਨਾਂ ਦਾ ਇੱਕ ਵੋਟ ਬਟੋਰਨ ਦੀ ਰਾਜਨੀਤੀ ਦਾ ਹੱਥਕੰਡਾ ਹੈ।
ਹੂੰ।
ਬੀਜੇਪੀ ਵਾਲੇ ਜਾਂ ਕਾਂਗਰਸ ਵਾਲੇ, ਸਾਡੇ ਇਹਨਾਂ ਦੋਨੋਂ ਕੋਈ ਮਿੱਤਰ ਨਹੀਂ ਹੈ। ਇੱਕ ਪਾਸੇ ਨਾਗ ਹੈ, ਦੂਜੇ ਪਾਸੇ ਸੱਪ ਹੈ।
ਹੂੰ।
ਸਾਡੇ ਲਈ ਹਾਲਤ ਇੱਦਾਂ ਦੀ ਹੈ।
ਠੀਕ ਹੈ, ਠੀਕ ਹੈ। ਤੁਸੀਂ ਕੀ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਆ, ਬੜੇ ਮੰਤਰੀ ਬੜੇ ਸੀਐਮ ਬਣਨ ਦੇ ਲਈ ਵਾਅਦੇ ਕਰਦੇ ਆ, ਅਸੀਂ ਪੰਜਾਬ ਨੂੰ ਇਹ ਦੇ ਦਿਆਂਗੇ, ਪੰਜਾਬ ਨੂੰ ਸੁਧਾਰ ਦਿਆਂਗੇ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਿਆਂਗੇ, ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ। ਤੁਸੀਂ ਕੀ ਸੋਚਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਮੁੜ ਇੱਥੇ ਵਸੇਵਾ ਹੋ ਸਕਦਾ ਪੰਜਾਬ 'ਚ?
ਬਿਲਕੁਲ ਹੋਏਗਾ, ਉਹ ਦਿਨ ਦੂਰ ਨਹੀਂ। ਜਿਹੜੇ ਫਰੀ ਦੀ ਸਕੀਮਾਂ ਚਲਾਉਣ ਵਾਲੇ ਲੀਡਰ ਹੈ, ਫਰੀ ਦੀ ਸਕੀਮਾਂ ਨਾਲ ਦੁਨੀਆ ਬਰਬਾਦ ਹੁੰਦੀ ਹੈ।
ਹੂੰ। ਜੀ।
ਅਰਬ ਮੁਲਕਾਂ ਦੇਖ ਲਓ, ਸਾਰੀ ਚੀਜ਼ਾਂ ਸਹੂਲਤਾਂ ਫਰੀ, ਕੋਈ ਟੈਕਸ ਨਹੀਂ ਲਾਇਆ ਜਾਂਦਾ।
ਹੂੰ।
ਖਾ ਪੀ ਕੇ ਲੋਕ ਓਵਰਵੇਟ ਹੋ ਜਾਂਦੇ ਹੈ, ਨਾ ਉਹ ਪੜ੍ਹਾਈ ਲਿਖਾਈ ਜੋਗੇ ਰਹੇ ਅਰਬ ਮੁਲਕਾਂ ਦੇ ਲੋਕ, ਨਾ ਖੇਲ ਕੂਦ ਜੋਗੇ ਹੈ, ਨਾ ਲੜਾਈ ਲੜਨ ਜੋਗੇ ਹੈ।
ਜੀ। ਹੂੰ। ਹੂੰ।
ਪੰਜਾਬ ਦੇ ਵਿੱਚ ਗੁਰੂ ਨਾਨਕ ਦਾ ਮਿਸ਼ਨ ਹੀ ਕਾਮਯਾਬ ਹੋ ਸਕਦਾ, ਕਿਰਤ ਕਰੋ, ਵੰਡ ਛਕੋ, ਨਾਮ ਜਪੋ।
ਹੂੰ।
ਜਿਹੜਾ ਬੰਦਾ ਬੰਦਾ ਬਿਜਲੀ ਯੂਜ਼ ਕਰਦਾ ਉਹਨੂੰ ਬਿਜਲੀ ਦਾ ਬਿੱਲ ਦੇਣਾ ਚਾਹੀਦਾ, ਜਿਹੜਾ ਪਾਣੀ ਵਰਤਦਾ ਉਹਨੂੰ ਪਾਣੀ ਦਾ ਬਿੱਲ ਦੇਣਾ ਚਾਹੀਦਾ।
ਜੀ। ਜੀ।
ਫਰੀ ਦੇ ਰਾਸ਼ਨ ਦੀ ਸਕੀਮਾਂ ਬੰਦ ਹੋਣੀ ਚਾਹੀਦੀ। ਕਿਉਂ ਬਈ?
ਬਿਲਕੁਲ।
ਗਰੀਬ ਬੰਦਾ ਜਿਹੜਾ ਗਰੀਬ ਹੈ ਉਸਨੇ ਕੰਮ ਕਰਨ ਦਾ ਹੁਨਰ ਦਿਓ, ਉਹਨੂੰ ਰੁਜ਼ਗਾਰ ਦਿਓ, ਖੁਦ ਕਮਾਏਗਾ ਤੇ ਖਾਏਗਾ।
ਹੂੰ। ਹੂੰ।
ਫਰੀ ਦੀ ਸਕੀਮਾਂ ਕਿਉਂ ਦਿੰਦੇ ਹੋ? ਇਹ ਸਭ ਵੋਟ ਬਟੋਰਨ ਦੀ ਰਾਜਨੀਤੀ ਹੈ, ਇਹ ਚੋਰੀ ਹੈ, ਵੋਟਾਂ ਦੀ ਚੋਰੀ ਹੈ।
ਦੁਨੀਆ ਦੇ ਵਿੱਚ ਬਾਬਾ ਜੀ ਟੌਪ ਦੀਆਂ ਜਿਹੜੀਆਂ ਕੰਪਨੀਆਂ, ਉਹਨਾਂ ਦੇ ਮਾਲਕ ਸਰਦਾਰ ਆ, ਸਿੰਘ ਆ।
ਹੂੰ।
ਕੀ ਅੱਜ ਤੱਕ ਚਾਹੇ ਪੰਜਾਬ ਹੋਵੇ ਚਾਹੇ ਬਾਹਰ ਹੋਵੇ, ਇੱਕ ਰਵੀ ਸਿੰਘ ਖਾਲਸਾ ਏਡ ਵਾਲਾ ਜਿਹੜਾ ਮੂਹਰੇ ਆਉਂਦਾ ਕੋਈ ਵੀ ਆਫਤ ਆਵੇ, ਕੀ ਉਹ ਤੋਂ ਬਿਨਾਂ ਜਿਹੜੇ ਐਡੇ ਨਾਮ ਨਾਮ ਦੇ ਮਾਲਕ ਆ, ਸਿੱਖ ਕੌਮ ਦੇ ਅੱਗੇ ਮੋਢੀ ਆ, ਜਾਂ ਕਈ ਗੁਰੂ ਘਰ ਵੀ ਚਲਾ ਰਹੇ ਆ ਆਪਦੇ ਬਣਾ ਕੇ, ਕੀ ਉਹਨਾਂ ਨੇ ਕਦੇ ਗੁਰੂ ਘਰਾਂ ਤੋਂ ਬਿਨਾਂ ਆਪਦੀ ਸ਼ਾਨ ਔਰ ਸ਼ੋਹਰਤ ਬਣਾਉਣ ਲਈ ਇੱਕ ਮਹਿਲ ਦਸ ਕਿੱਲਿਆਂ ਦੇ ਵਿੱਚ ਪਾਉਣ ਤੋਂ ਇਲਾਵਾ ਉਹਨਾਂ ਨੇ ਕੋਈ ਸਿੱਖਾਂ ਲਈ ਸਕੂਲ ਖੋਲ੍ਹਿਆ ਕਿ ਸਿੱਖਾਂ ਦੇ ਬੱਚੇ ਇੱਥੇ ਪੜ੍ਹ ਲੈਣ? ਉਹਨਾਂ ਨੇ ਕੋਈ ਸਿੱਖਾਂ ਨੂੰ ਹਸਪਤਾਲ ਖੋਲ੍ਹ ਕੇ ਦਿੱਤਾ ਅੱਜ ਤੱਕ? ਉਹਨਾਂ ਨੇ ਕੋਈ ਜਿਹੜੇ ਗਰੀਬ ਪਰਿਵਾਰ ਸਿੱਖ ਵਿਚਾਰੇ ਦਿਹਾੜੀਦਾਰ, ਕੋਈ ਸਾਈਕਲ ਚਲਾਉਂਦੇ ਬੁੱਢੇ ਤੁਸੀਂ ਦੇਖੇ ਹੋਣੇ ਕਿ ਸਾਈਕਲ ਰੇਹੜੀਆਂ ਚਲਾਉਂਦੇ, ਸਮਾਨ ਢੋਂਦੇ, ਕਈ ਵਿਚਾਰੇ ਰਿਕਸ਼ੇ ਚਲਾਉਂਦੇ ਆ, ਕਿ ਉਹਨਾਂ ਨੂੰ ਕੋਈ ਰੋਟੀ ਪਾਣੀ ਫੈਮਿਲੀ ਨੂੰ ਘਰ ਬਣਾ ਕੇ ਦੇ ਦਈਏ, ਕੋਈ ਪ੍ਰਬੰਧ ਕਰ ਦਈਏ, ਜਾਂ ਗੱਲਾਂ ਹੀ ਆ ਸਿਰਫ ਅਸੀਂ ਐਂ ਕਰ ਦਿਆਂਗੇ ਐਂ ਕਰ ਦਿਆਂਗੇ?
ਗੁਰੂ ਸਾਹਿਬ ਦਾ ਬਚਨ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਹੂੰ।
ਇੱਕ ਇਕੱਲੇ ਖਾਲਸਾ ਏਡ ਵਾਲੇ ਨਹੀਂ, ਭਾਈ ਰਵੀ ਸਿੰਘ ਹੀ ਨਹੀਂ, ਹਰ ਗੁਰਦੁਆਰਾ ਕਮੇਟੀ ਦੀ, ਹਰ ਸਿੱਖ ਸੰਸਥਾ ਦੀ, ਹਰ ਸਿੱਖ ਸਾਧ ਸੰਤ ਦੀ ਜ਼ਿੰਮੇਵਾਰੀ ਬਣਦੀ ਹੈ ਵੱਧ ਤੋਂ ਵੱਧ ਗਰੀਬਾਂ ਦੀ, ਲੋੜਵੰਦਾਂ ਦੀ ਮਦਦ ਕੀਤੀ ਜਾਵੇ।
ਹੂੰ।
ਔਰ ਉਸ ਤੋਂ ਵੀ ਵੱਡੀ ਜ਼ਰੂਰਤ ਜਿਹੜੀ ਹੈ, ਹਰ ਗੁਰਦੁਆਰੇ 'ਚ ਪੰਥ ਦੀ ਜਿੱਤ ਦੀ ਅਰਦਾਸ ਹੁੰਦੀ ਹੈ।
ਹੂੰ।
ਮੇਰੇ ਵਰਗਾ ਬੰਦਾ ਗ੍ਰਿਫਤਾਰ ਹੁੰਦਾ, ਬਹੁਤੀ ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨ ਸਕੱਤਰ ਜ਼ਮਾਨਤ ਕਰਾਉਣ ਦੀ ਵੀ ਲੋੜ ਨਹੀਂ ਸਮਝਦੇ, ਕਿਨਾਰਾ ਕਰਨ ਦੀ ਕਰ ਸਕਦੇ।
ਹੂੰ। ਜੀ।
ਮੈਂ ਇਹ ਦੱਸ ਦੇਣਾ ਚਾਹੁੰਦਾ, ਸਾਰੇ ਮਾੜੇ ਨਹੀਂ ਹੈ, ਚੰਗੇ ਵੀ ਹੈ ਗੁਰਦੁਆਰਿਆਂ ਦੇ ਵਿੱਚ, ਕਈ ਸੱਜਣ ਬੜੇ ਚੰਗੇ ਆ, ਪਰ ਬਹੁਤੇ ਮਿੱਟੀ ਦੇ ਬਾਅਦ ਮਾਧੋ।
ਹੂੰ। ਹੂੰ। ਜਦੋਂ ਤੁਹਾਨੂੰ ਗ੍ਰਿਫਤਾਰ ਕਰਦੀ ਸੀ ਚੰਡੀਗੜ੍ਹ ਪੁਲਿਸ ਜਾਂ ਪੰਜਾਬ ਦੀ ਹੋਰ ਪੁਲਿਸ, ਤੁਹਾਡੇ ਪਿੱਛੇ ਸਪੋਰਟ ਲਈ ਕੌਣ ਆਉਂਦਾ ਸੀ?
ਮੇਰੇ ਲਈ ਸਪੋਰਟ ਵਾਸਤੇ ਆਮ ਸੰਗਤ ਆਉਂਦੀ ਹੈ, ਕੋਈ ਕੋਈ ਗੁਰਦੁਆਰੇ ਪ੍ਰਧਾਨ ਸੈਕਟਰੀ ਵੀ ਆਉਂਦੇ।
ਹੂੰ। ਹੂੰ।
ਹੁਣ ਜਿਵੇਂ ਰੀਸੈਂਟਲੀ ਬਾਰਾਂ ਸੈਕਟਰ ਗੁਰਦੁਆਰਾ ਉਹਨਾਂ ਉਹ ਬਾਰਾਂ ਸੈਕਟਰ ਪੰਜਾਬ ਇੰਜੀਨੀਅਰਿੰਗ ਕਾਲਜ ਜਿੱਥੇ ਮੋਦੀ ਤੇ ਅਮਿਤ ਸ਼ਾਹ ਆਏ ਸੀਗੇ, ਉਹਨਾਂ ਦੇ ਗੇਟ ਤੇ ਇੱਕ ਪਾਸੇ ਹਿੰਦੀ ਲਿਖੀ, ਇੱਕ ਪਾਸੇ ਅੰਗਰੇਜ਼ੀ, ਪੰਜਾਬੀ ਹੈ ਹੀ ਕੋਈ ਨਹੀਂ।
ਹੂੰ। ਹੂੰ। ਅੱਛਾ ਜੀ।
ਮੈਂ ਉੱਥੇ ਡਾਇਰੈਕਟਰ ਨੇ ਧਮਕੀ ਦਿੱਤੀ ਵੀ ਪੰਜਾਬੀ ਬਰਾਬਰ ਲਿਖੋ, ਉੱਪਰ ਲਿਖੋ, ਨਹੀਂ ਤੇ ਤੂੰ ਮਾਰ ਮੁਕਾਇਆ ਜਾਊਗਾ, ਛੱਡਾਂਗੇ ਨਹੀਂ ਤੈਨੂੰ।
ਹੂੰ। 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 ਫਿਰ ਉਹ ਡਰਦੇ ਆ ਤੁਹਾਡੀ ਤੁਹਾਡੀ ਧਮਕੀ ਤੋਂ?
ਉਸ ਉਹਨੇ ਮੇਰੇ ਖਿਲਾਫ ਪੁਲਿਸ ਨੇ ਕੰਪਲੇਂਟ ਕਰਤੀ।
ਡਰਦੇ ਆ? ਡਰਦੇ ਆ ਤੁਹਾਡੀ ਧਮਕੀ ਤੋਂ?
ਡਰੇ ਨਹੀਂ ਕਿ ਪੁਲਿਸ ਦੇ ਕੋਲ ਚਲੇ ਗਏ, ਡਰਦੇ ਹੀ ਆ।
ਹੂੰ। ਉਹ ਡਰਦੇ ਹੀ ਆ ਜੀ ਫਿਰ। ਹੂੰ।
ਤੇ ਉੱਥੇ ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਇਹ ਆਖੋ ਵੀ ਅਸੀਂ ਪੰਜਾਬੀ ਲਿਖਾਣੀ ਹੈ, ਉਹ ਮਾਰਨਾ ਨਹੀਂ। ਮੈਂ ਕਿਹਾ ਮਾਰ ਕੇ ਅਸੀਂ ਲੈਣਾ ਕੀ, ਮੇਨ ਮਕਸਦ ਤਾਂ ਪੰਜਾਬੀ ਲਿਖਾਣ ਦਾ ਹੀ ਆ।
ਹੂੰ। ਜੀ।
ਉਹਨਾਂ ਨੇ ਕਿਹਾ ਵੀ ਤੁਹਾਡੇ ਨਾਲ ਕੌਣ ਹੈ? ਮੈਂ ਕਿਹਾ ਚੰਡੀਗੜ੍ਹ, ਮੋਹਾਲੀ, ਖਰੜ ਦੀ ਸਾਰੀ ਗੁਰਦੁਆਰਾ ਕਮੇਟੀਆਂ ਮੇਰੇ ਨਾਲ ਹੈ ਤੇ ਸਾਰੇ ਕਹਿੰਦੇ ਪੰਜਾਬੀ ਲਾਗੂ ਹੋਵੇ।
ਜੀ। ਹੂੰ।
ਤੇ ਉਹ ਬਾਰਾਂ ਸੈਕਟਰ ਗੁਰਦੁਆਰਾ ਨਜ਼ਦੀਕ ਪੈਂਦਾ ਪੀਜੀਆਈ ਵਾਲਾ, ਉਹਨਾਂ ਨੂੰ ਉੱਥੇ ਦੇ ਪ੍ਰਧਾਨ ਨੂੰ ਬੁਲਾਇਆ ਤੇ ਪ੍ਰਧਾਨ ਸਾਹਿਬ ਆਂਦੇ ਕਹਿਣ ਲੱਗੇ ਭਾਈ ਆਪਾਂ ਖਾਲਸਾ ਜੀ ਨੇ ਅੰਦਰ ਨਹੀਂ ਜਾਣ ਦੇਣਾ, ਪੰਜਾਬੀ ਅਸੀਂ ਲਿਖਾਣੀ ਲਿਖਾਣੀ ਅਸੀਂ ਦੇ ਨਾਲ।
ਹੂੰ। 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 ਹੂੰ।
ਤੇ ਉਹ ਮੈਨੂੰ ਛੁਡਾ ਕੇ ਲੈ ਗਏ ਗੁਰਦੁਆਰੇ। ਉਹਨਾਂ ਨੂੰ
ਜਿਹੜੇ ਤੁਹਾਡੇ ਤੇ ਪਹਿਲਾਂ ਪਰਚੇ ਹੋਏ, ਚਾਹੇ ਚੰਡੀਗੜ੍ਹ ਦੇ, ਪੰਚਕੂਲਾ, ਪੰਜਾਬ ਦੇ, ਹੁਣ ਉਹ ਕਿਹੜੀ ਗੱਲ ਨੂੰ ਲੈ ਕੇ ਇੰਨੇ ਪਰਚੇ ਹੋਏ?
ਇੱਥੇ ਚੰਡੀਗੜ੍ਹ ਸ਼ਹਿਰ 'ਚ ਕਿਸੇ ਇੱਕ ਵੀ ਸਰਕਾਰੀ ਬੋਰਡ ਤੇ ਦਫ਼ਤਰ ਦੇ ਬਾਹਰ ਪੰਜਾਬੀ ਨਹੀਂ ਲਿਖੀ,
ਸਿਰਫ ਪੰਜਾਬੀ ਦੀ ਲੜਾਈ ਨੂੰ ਲੈ ਕੇ ਤੁਹਾਡੇ ਤੇ ਪਰਚੇ?
ਤੇ ਮੈਂ ਸਾਰੇ ਸਰਕਾਰੀ ਬੋਰਡਾਂ ਦੇ ਕਾਲਾ ਪੇਂਟ ਮਾਰਿਆ ਤੇ ਕੁਦਰਤੀ ਗੱਲ ਹੈ, ਸਾਰੇ ਥਾਣਿਆਂ ਦੇ ਪਰਚੇ ਦਰਜ ਹੋ ਗਏ, ਕੋਈ ਦਫ਼ਤਰ ਕਿਤੇ, ਕੋਈ ਕਿਤੇ।
ਅੱਛਾ।
ਗਵਰਨਰ ਪੰਜਾਬ ਦੇ ਵੀ ਪੇਂਟ ਮਾਰਿਆ।
ਤੁਹਾਡੇ ਤੁਹਾਡੇ ਜਿਹੜੇ ਸਬੰਧ ਆ ਬਾਬਾ ਜੀ, ਉਹ ਕਿਤੇ ਨਾ ਕਿਤੇ ਜਿਹਨੂੰ ਕਿ ਅੱਤਵਾਦ ਦਾ ਦੌਰ ਕਹਿ ਸਕਦੇ ਆ, ਉਸ ਸਮੇਂ ਦੇ ਦੌਰ ਦੇ ਜਿਹੜੇ ਟੌਪ ਦੇ ਅੱਤਵਾਦੀ ਜਿਹਨੂੰ ਆਪਾਂ ਕਹਿ ਦਿੰਦੇ ਆ ਪੰਜਾਬੀ 'ਚ ਖਾਲਸੇ ਸਿੰਘ, ਉਹਨਾਂ ਨਾਲ ਵੀ ਕਹਿੰਦੇ ਤੁਹਾਡੀ ਬੜੀ ਨੇੜਤਾ ਸੀ।
ਹਾਂਜੀ। ਹੂੰ। ਭਾਈ ਜਗਤਾਰ ਸਿੰਘ ਹਵਾਰਾ ਟੌਪ ਦਿਆਂ 'ਚ ਹੀ ਹੈ, ਉਹ ਮੈਨੂੰ ਆਪਣਾ ਵੱਡਾ ਭਰਾ ਮੰਨਦਾ।
ਜੀ। ਹੂੰ।